ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਮਲੋਹ ਦੀਆਂ ਹੋਈਆਂ ਨਗਰ ਕੌਂਸਲ ਚੋਣਾਂ ਦੌਰਾਨ ਇੱਕ ਵਕੀਲ ਨਾਲ ਹੋਈ ਧੱਕਾ ਮੁੱਕੀ ਦੇ ਸਬੰਧੀ ਕਾਰਵਾਈ ਨਾ ਹੋਣ ਤੇ ਪੰਜਾਬ ਦੇ ਕੁਝ ਬਾਰ ਐਸੋਸੀਏਸ਼ਨਾਂ ਦੇ ਪ੍ਰਧਾਨ ਤੇ ਬਾਰ ਕੌਂਸਲ ਦੇ ਤਿੰਨ ਮੈਂਬਰਾਂ ਵੱਲੋਂ ਇੱਕ ਮੀਟਿੰਗ ਬਾਰ ਰੂਮ ਫਤਿਹਗੜ੍ਹ ਸਾਹਿਬ ਵਿਖੇ ਕੀਤੀ ਗਈ, ਜਿਸ ਤੋਂ ਬਾਅਦ ਐਸਐਸਪੀ ਦਫ਼ਤਰ ਫਤਿਹਗੜ੍ਹ ਸਾਹਿਬ ਤੱਕ ਰੋਸ ਮਾਰਚ ਕੀਤਾ ਗਿਆ ਤੇ ਜਿਸ ਤੋਂ ਬਾਅਦ ਐਸਐਸਪੀ ਦਫ਼ਤਰ ਦੇ ਦਰਵਾਜ਼ੇ ਲਗਾਏ ਗਏ। ਵਕੀਲਾਂ ਨੇ ਐਸਐਸਪੀ ਦੇ ਦਫ਼ਤਰ ਖੜਕਾਏ।
ਕਿ ਇੱਕ ਐਮਐਲਏ ਦਾ ਭਰਾ ਇੱਕ ਵਕੀਲ ਤੇ ਹਮਲਾ ਕਰਦਾ ਹੈ, ਵੈਪਨ ਕੱਢਦਾ ਇਲੈਕਸ਼ਨ ਵਾਲੇ ਦਿਨ, ਸਿਰ ਪਾੜਦਾ ਹੈ ਤੇ ਐਸਐਸਪੀ ਸਾਹਿਬਾ ਬੇਬਸ ਹੈ ਸਿਆਸੀ ਪ੍ਰਭਾਵ ਦੇ ਥੱਲੇ। ਇਹ ਦੁਖਦਾਈ ਗੱਲ ਨਹੀਂ? ਇੱਕ ਐਫ ਆਈ ਆਰ ਜਿਹੜੀ ਕਹਿੰਦੇ ਸੀ ਆ, ਮੈਂ ਬੋਰਡ ਦੇਖਦਾ ਹੁੰਦਾ ਪੂਰੇ ਪੰਜਾਬ 'ਚ, ਘਰ ਘਰ ਤੁਹਾਨੂੰ ਪਹੁੰਚੂਗਾ, ਫੋਨ ਨੰਬਰ ਖੋਲਤਾ। ਮਾਨ ਸਾਹਿਬ, ਇੱਥੇ ਆ ਕੇ ਦੇਖੋ ਕਿ ਇੱਕ ਸਿੰਪਲ ਐਫ ਆਈ ਆਰ ਲਈ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਹੈ। ਇਹ ਲਾਹਨਤ ਨਹੀਂ ਹੈ? ਇਹ ਸਰਕਾਰ ਦੇ ਮੂੰਹ ਦੇ ਉੱਤੇ ਕਾਲਸ ਨਹੀਂ ਹੈ? ਇਹ ਪੁਲਿਸ ਪ੍ਰਸ਼ਾਸਨ ਦੇ ਉੱਤੇ, ਆਈਪੀਐਸ ਅਫਸਰਾਂ ਤੇ ਬਦਨਾਮੀ ਦਾ ਟਿੱਕਾ ਨਹੀਂ ਹੈ? ਇਹ ਬੀਬੀ ਹੈ, ਇਹ ਬੀਬੀ ਸਮਝਦੀ ਹੈ ਕਿ ਤੂੰ ਉਹਨਾਂ ਦੇ ਤਾਬੇ ਹੈ, ਤੂੰ ਕਾਨੂੰਨ ਦਾ ਤਾਬੇ ਨਹੀਂ ਹੈ, ਤੂੰ ਕਨਸਟੀਟਿਊਸ਼ਨ ਦੇ ਤਾਬੇ ਨਹੀਂ ਹੈ। ਅਸੀਂ ਸਤਾਈ ਤਰੀਕ ਦਾ ਅਲਟੀਮੇਟਮ ਦਿੱਤਾ ਹੈ। ਸਤਾਈ ਤਰੀਕ ਨੂੰ ਅਸੀਂ ਆਪਣੀ ਐਜੀਟੇਸ਼ਨ ਵਿੱਢਾਂਗੇ, ਜਿਹਦੇ ਚ ਇਨਡੈਫੀਨਿਟ ਸਟ੍ਰਾਈਕ ਬਾਰੇ ਇਹ ਵੀ ਆਪਸ਼ਨ ਯੂਜ਼ ਕਰਾਂਗੇ, ਮੁੱਖ ਮੰਤਰੀ ਦਾ ਘਰ ਘਿਰਾਓ ਕਰਨ ਦਾ ਇਹ ਵੀ ਆਪਸ਼ਨ ਯੂਜ਼ ਕਰਾਂਗੇ, ਐਸਐਸਪੀ ਦਾ ਘਰ ਘਿਰਾਓ ਕਰਨਾ ਇਹ ਵੀ ਆਪਸ਼ਨ ਯੂਜ਼ ਕਰਾਂਗੇ, ਮੰਤਰੀਆਂ ਦੇ ਘਰ ਦਾ ਘਿਰਾਓ ਕਰਨਾ ਇਹ ਵੀ ਆਪਸ਼ਨ ਯੂਜ਼ ਕਰਾਂਗੇ। ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਸਾਹ ਨਹੀਂ ਲਵਾਂਗੇ। ਤੇ ਇੱਕ ਅੰਡਰਟੇਕਿੰਗ ਹੈ ਵਕੀਲ ਸਾਹਿਬ ਵੱਲੋਂ। ਉਹ ਕਹਿੰਦੀ ਐਫ ਆਈ ਆਰ ਕਰ ਦਿੰਨੀ ਹੈ, ਬਾਅਦ ਚ ਰਾਜੀਨਾਮਾ ਕਰ ਲਓ। ਐਸਐਸਪੀ ਸਾਹਿਬ, ਰਾਜੀਨਾਮਾ ਨਹੀਂ ਹੋਊਗਾ, ਸਜ਼ਾ ਦਵਾਵਾਂਗੇ, ਨੋਟ ਕਰ ਲਓ। ਹਰ ਐਂਡ ਤੱਕ ਐਂਡ ਇਹਨੂੰ ਡਿਬਾਰ ਕਰ ਦਿੱਤਾ, ਤਿੰਨੇ ਬਾਰਾਂ ਨੇ ਇਹਨੂੰ ਕੱਢ ਦਿੱਤਾ ਬਾਰ ਚੋਂ। ਜਿਹੜਾ ਨਾਨ ਪ੍ਰੈਕਟਿਸਿੰਗ ਲਾਇਰ ਹੈ, ਬਾਰ ਕੌਂਸਲ ਦੇ ਵਿੱਚ ਗਰੇਵਾਲ ਸਾਹਿਬ ਜ਼ਿੰਮੇਵਾਰੀ ਲੈਣਗੇ, ਜੋ ਯੋਗ ਕਾਰਵਾਈ ਹੋ ਸਕਦੀ ਹੈ ਉਹ ਕਰਨਗੇ।
ਸਾਰੇ ਵਕੀਲ ਭਾਈਚਾਰੇ ਦੇ ਸੱਦੇ ਤੇ ਅਸੀਂ ਵੀ ਇੱਥੇ ਪਹੁੰਚੇ, ਜਿੱਥੇ ਸਾਰੇ ਪੰਜਾਬ ਦੇ ਪ੍ਰਧਾਨ ਸਾਹਿਬਾਨ ਆਏ ਨੇ। ਬਹੁਤ ਹੀ ਲਾਹਨਤ ਵਾਲੀ ਗੱਲ ਹੈ ਕਿ ਕਿੰਨੇ ਦਿਨ ਤੋਂ ਇੱਕ ਬਰੂਟਲ ਅਟੈਕ ਵਕੀਲ ਦੇ ਉੱਪਰ ਹੋਇਆ ਔਰ ਅੰਡਰ ਪੋਲੀਟੀਕਲ ਪ੍ਰੈਸ਼ਰ ਐਸਐਸਪੀ ਦਾ ਸਮਝਦਾ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਇਜਾਜ਼ਤ ਹੈ, ਕਿਸ ਤਰ੍ਹਾਂ ਦੀ ਸਿਆਣਪ ਹੈ ਕਿ ਇੱਕ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਉਹ ਐਕਟ ਵੀ ਨਹੀਂ ਕਰ ਰਹੇ ਕਿ ਜਿਹੜਾ ਉਹਨਾਂ ਨੂੰ ਕਾਨੂੰਨ ਮੁਤਾਬਕ ਪਰਚਾ ਦਰਜ ਕਰਨਾ ਚਾਹੀਦਾ। ਅੱਜ ਤੱਕ ਵਕੀਲਾਂ ਦੀ ਜਿਹੜੀ ਡਿਮਾਂਡ ਸੀ, ਉਹ ਸਿਰਫ ਪਰਚਾ ਦਰਜ ਕਰਨ ਦੀ ਸੀ, ਉਹ ਇਹ ਉਹ ਵੀ ਨਹੀਂ ਕਰ ਰਹੇ। ਅੱਜ ਅਸੀਂ ਆਪਣਾ ਇਹਨਾਂ ਨੂੰ ਅਲਟੀਮੇਟਮ ਦੇ ਕੇ ਚੱਲੇ ਹਾਂ। ਧਾਰਨੀ ਸਾਹਿਬ ਪ੍ਰਧਾਨ ਜੀ ਦੀ ਰਹਿਨੁਮਾਈ ਥੱਲੇ ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਇਹਨਾਂ ਨੂੰ ਅਲਟੀਮੇਟਮ ਦੇ ਕੇ ਚੱਲੇ ਹਾਂ ਕਿ ਜੇ ਸਤਾਈ ਤਰੀਕ ਤੱਕ ਇਹਨਾਂ ਨੇ ਆਪਣਾ ਐਫ ਆਈ ਆਰ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਨਾ ਕੀਤੀ, ਤਾਂ ਅਸੀਂ ਇਸ ਗੱਲ ਤੋਂ ਵੀ ਨਹੀਂ ਝਿਜਕਾਂਗੇ, ਭਾਵੇਂ ਸਾਨੂੰ ਮੁੱਖ ਮੰਤਰੀ ਦਾ ਘਿਰਾਓ ਕਰਨਾ ਪਵੇ। ਪੂਰੇ ਪੰਜਾਬ ਦੇ ਵਿੱਚ ਸਾਰੀਆਂ ਬਾਰ ਐਸੋਸੀਏਸ਼ਨਾਂ ਨੂੰ ਸਾਰੇ ਵਕੀਲ ਸਾਹਿਬਾਨ ਇਕੱਠੇ ਹੋ ਕੇ ਮੁੱਖ ਮੰਤਰੀ ਦੀ ਕੋਠੀ ਦਾ ਵੀ ਘਿਰਾਓ ਕਰਨਗੇ, ਹੋਰ ਪੁਲਿਸ ਅਫਸਰ ਡੀਜੀਪੀ ਦਾ ਕਰਨਾ ਪਿਆ ਉਹ ਵੀ ਕਰਾਂਗੇ, ਪਰ ਇਸੇ ਇਨਸਾਫ ਲੈਣ ਤੱਕ ਚੈਨ ਨਾਲ ਨਹੀਂ ਬੈਠਾਂਗੇ ਜਿੰਨਾ ਚਿਰ ਸਾਨੂੰ ਇਨਸਾਫ। ਬਾਰ ਐਸੋਸੀਏਸ਼ਨ ਦਾ ਮਸਲਾ ਹੁੰਦਾ ਹੈ, ਜਿਹੜੀ ਜਿਹੜੀ ਬਾਰ ਦੇ ਵਿੱਚ ਉਹ ਮੈਂਬਰ ਸੀ, ਕਿਉਂਕਿ ਉਹਨਾਂ ਨੇ ਵਕੀਲ ਨਾਲ ਧੱਕਾ ਵੀ ਕੀਤਾ, ਲੜਾਈ ਵੀ ਕੀਤੀ, ਉਸ ਤੋਂ ਬਾਅਦ ਵੀ ਬਾਰ ਦੇ ਵਿੱਚ ਆਉਣ ਦੀ ਉਹਨਾਂ ਨੇ ਜਾਂ ਉਹਨਾਂ ਦੇ ਭਰਾ ਨੇ ਕੋਈ ਲੋੜ ਨਹੀਂ ਸਮਝੀ। ਇਹ ਸਾਡੀ ਇੱਕ ਭਾਈਚਾਰਕ ਜਿਹੜੀ ਐਸੋਸੀਏਸ਼ਨ ਹੁੰਦੀ ਹੈ, ਇਹਨਾਂ ਸਾਰਿਆਂ ਨੇ ਅੱਜ ਫੈਸਲਾ ਕੀਤਾ ਕਿ ਅਸੀਂ ਉਹਨਾਂ ਨੂੰ ਆਪਣੀ ਬਾਰ ਦੇ ਵਿੱਚੋਂ ਡਿਸਮੈਂਬਰ ਕਰਾਂਗੇ। ਫਿਰ ਬਾਰ ਕੌਂਸਲ ਦਾ ਜਿੱਥੋਂ ਤੱਕ ਹੁੰਦਾ, ਜੇ ਇਹਨਾਂ ਵੱਲੋਂ ਕੁਝ ਲਿਖ ਕੇ ਆਊਗਾ ਕਿ ਉਹਨੇ ਕੋਈ ਮਿਸਕੰਡਕਟ ਕੀਤਾ ਹੈ, ਜਿਸ ਤਰ੍ਹਾਂ ਕੀਤਾ, ਉਹ ਪਾਵਰ ਮੈਂ ਜ਼ਿਆਦਾ ਉਵੇਂ ਬਿਨਾਂ ਕਹਾਂ, ਡਿਸਪਲਿਨਰੀ ਕਮੇਟੀ ਦੇ ਕੋਲੋਂ ਮਸਲਾ ਜਾਂਦਾ ਹੈ। ਅਸੀਂ ਉਸ ਕਮੇਟੀ 'ਚ ਪਹੁੰਚ ਕੇ ਜੋ ਵੀ ਉਹਦੇ ਤੇ ਕਾਰਵਾਈ ਕਰ ਸਕਦੇ ਹੋ, ਉਹ ਵੀ ਕਾਰਵਾਈ।
ਅੱਜ ਅ, ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਜਿਹੜੇ ਧਾਰਨੀ ਸਾਹਿਬ ਹੈ, ਉਹਨਾਂ ਵੱਲੋਂ ਸਾਰੇ ਪੰਜਾਬ ਦੇ ਪ੍ਰਧਾਨਾਂ ਦੀ ਮੀਟਿੰਗ ਇੱਥੇ ਸੱਦੀ ਗਈ ਹੈ, ਕਿਉਂਕਿ ਪਿਛਲੇ ਸਮੇਂ ਇਲੈਕਸ਼ਨ ਦੇ ਵਿੱਚ ਜੋ ਅ, ਅਮਲੋਹ ਦੇ ਵਕੀਲ ਸਾਹਿਬ ਸੀਗੇ, ਜੋ ਉਹਨਾਂ ਤੇ ਪਿਸਤੌਲ ਨਾਲ ਹਮਲਾ ਹੋਇਆ, ਜੋ ਉਹਨਾਂ ਨੂੰ ਜਾਤੀ ਸ਼ਬਦ ਬੋਲੇ ਆ, ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਕਰਾਉਣ ਲਈ ਇਹ ਬਾਰ ਜਿਹੜੀ ਹੈ, ਖੰਨਾ ਬਾਰ, ਅਮਲੋਹ ਔਰ ਫਤਿਹਗੜ੍ਹ, ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ। ਉਹ ਸੰਘਰਸ਼ ਅੱਜ ਪੰਜਾਬ ਤੱਕ ਪਹੁੰਚ ਗਿਆ ਹੈ। ਬਾਰ ਕੌਂਸਲ ਦੇ ਮੈਂਬਰ ਸਾਹਿਬਾਨ ਆਏ ਹੈ। ਉਹਦੇ ਵਿੱਚ ਜਿਹੜੇ ਦੂਸਰੇ ਪਾਸੇ ਦੇ ਨਾਨ ਪ੍ਰੈਕਟਿਸਿੰਗ ਮੈਂਬਰ ਸੀਗੇ, ਉਹਨਾਂ ਨੂੰ ਤਿੰਨੇ ਬਾਰਾਂ ਨੇ ਜਿਹੜਾ ਹੈ ਡਿਸਮੈਂਬਰ ਕਰ ਦਿੱਤਾ ਗਿਆ ਔਰ ਬਾਰ ਐਸੋਸੀਏਸ਼ਨ ਤੋਂ ਡਿਸਮੈਂਬਰ ਕਰਨ ਤੋਂ ਬਾਅਦ ਸਾਰੀ ਸਰਕਾਰ ਨੂੰ, ਪੁਲਿਸ ਨੂੰ ਇਸ ਗੱਲ ਦਾ ਅਲਟੀਮੇਟਮ ਦਿੱਤਾ ਗਿਆ ਵੀ ਜੇ ਸਤਾਈ ਤਰੀਕ ਤੱਕ ਇਹ ਐਫ ਆਈ ਆਰ ਦਰਜ ਨਹੀਂ ਹੁੰਦੀ, ਤਾਂ ਉਹਦੇ ਵਿੱਚ ਸਤਾਈ ਤਰੀਕ ਨੂੰ ਦੁਬਾਰਾ ਮੀਟਿੰਗ ਕਰਕੇ ਚਾਹੇ ਸੀਐਮ ਦਾ ਘਰ ਦਾ ਘਿਰਾਓ ਕਰਨਾ ਹੋਵੇ, ਚਾਹੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਹੋਵੇ ਜਾਂ ਡੀਜੀਪੀ ਦਫ਼ਤਰ ਦਾ ਘਿਰਾਓ ਕਰਨਾ ਹੋਵੇ, ਉਹ ਘਿਰਾਓ ਕੀਤਾ ਜਾਊਗਾ ਔਰ ਇਹ ਇਨਸਾਫ ਜਿਹੜਾ ਐਫ ਆਈ ਆਰ ਹੈ, ਦਰਜ ਕਰਾ ਕੇ ਛੱਡੀ ਜਾਊਗੀ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਪੁਲਿਸ ਔਰ ਸਰਕਾਰ ਕਿਉਂ ਇਸ ਗੱਲ ਤੇ ਬਜ਼ਿੱਦ ਹੋਈ ਹੈ ਵੀ ਐਫ ਆਈ ਆਰ ਦਰਜ ਕਰਨ ਨੂੰ ਤਿਆਰ ਨਹੀਂ। ਐਫ ਆਈ ਆਰ ਕਾਨੂੰਨ ਮੁਤਾਬਕ ਦਰਜ ਹੁੰਦੀ ਹੈ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ, ਐਫ ਆਈ ਆਰ ਦਰਜ ਕਰ ਦਿੱਤੀ ਜਾਵੇ। ਕਿਉਂ ਵਕੀਲਾਂ ਦਾ ਬਾਰ-ਬਾਰ ਇਮਤਿਹਾਨ ਲਿੱਤਾ ਜਾ ਰਿਹਾ ਹੈ? ਪਿਛਲੇ ਸਮੇਂ ਵੀ ਵਕੀਲਾਂ ਨੇ ਇਹਨਾਂ ਦੀ ਤਾਕਤ ਦੇਖੀ ਹੈ ਇਹਨਾਂ ਨੇ, ਸਰਕਾਰਾਂ ਨੇ। ਉਹਨੇ ਫਿਰ ਦੁਬਾਰਾ ਵਕੀਲਾਂ ਨੂੰ ਛੇੜ ਕੇ ਵਕੀਲਾਂ ਦੀ ਤਾਕਤ, ਵਕੀਲਾਂ ਦਾ ਸਬਰ ਪਰਖਣਾ ਚਾਹੁੰਦੇ ਆ। ਇਸ ਕਰਕੇ ਅਸੀਂ ਸਾਰੇ ਇਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਸਤਾਈ ਤਰੀਕ ਤੱਕ ਐਫ ਆਈ ਆਰ ਦਰਜ ਕਰ ਦਿਓ, ਤਾਂ ਕਿ ਵਕੀਲਾਂ ਨੂੰ ਇਹ ਤੋਂ ਅੱਗੇ ਨਾ ਵਧਣਾ ਪਵੇ।
ਪੰਜਾਬ ਦੇ ਪ੍ਰੈਜ਼ੀਡੈਂਟ ਸਾਹਿਬਾਨ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਆਏ ਆ ਔਰ ਜਿਹੜਾ ਮਸਲਾ ਪਿਛਲੇ ਦਿਨਾਂ ਦੇ ਵਿੱਚ ਚੱਲ ਰਿਹਾ, ਉਹ ਸਭ ਦੇ ਸਾਹਮਣੇ ਹੈਗਾ, ਪ੍ਰੈਸ ਦੀ ਨਿਗਾਹ ਦੇ ਵਿੱਚ ਵੀ ਹੈਗਾ। ਔਰ ਹੈਰਾਨੀ ਦੀ ਗੱਲ ਇਹ ਹੈਗੀ ਹੈ ਕਿ ਸਾਰੇ ਪੰਜਾਬ ਨੇ ਅੱਜ ਤੱਕ ਮੇਰਾ ਖਿਆਲ ਹੈ ਵੀ ਕਿੰਨੇ ਕਿੰਨੇ ਵਾਰ ਰੈਜ਼ੋਲੂਸ਼ਨ ਪਾ ਦਿੱਤੇ ਗਏ ਆ ਜਿਹੜੇ ਔਨ ਰਿਕਾਰਡ ਹੈ ਔਰ ਉਹ ਸਾਰੇ ਦੇ ਸਾਰੇ ਰੈਜ਼ੋਲੂਸ਼ਨ ਸਰਕਾਰ ਨੂੰ ਪਹੁੰਚੇ ਵੀ ਹੈਗੇ ਆ, ਪਰ ਸਰਕਾਰ ਦੇ ਕੰਨਾਂ ਤੇ ਅਜੇ ਤੱਕ ਜੂੰ ਨਹੀਂ ਸਰਕੀ। ਔਰ ਉਹ ਕਲਾਸ ਹੈ ਜਿਹੜੀ ਲੋਕਾਂ ਨੂੰ ਇਨਸਾਫ ਦਿਵਾਉਂਦੀ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਅੱਜ ਜਿਹੜੀ ਮੀਟਿੰਗ ਹੋਈ ਆ, ਉਸ ਦੇ ਵਿੱਚ ਜਿਹੜੇ ਬਾਰ ਕੌਂਸਲ ਮੈਂਬਰ ਸਾਹਿਬਾਨ ਆਏ, ਤਿੰਨ ਬਾਰ ਕੌਂਸਲ ਮੈਂਬਰ ਸਾਹਿਬਾਨ ਆਏ, ਜਿਹੜੇ ਤਿੰਨੇ ਬਾਰ ਕੌਂਸਲ ਦੇ ਮੈਂਬਰ ਸਾਹਿਬਾਨ, ਸਾਡੀ ਪੰਜਾਬ ਐਂਡ ਹਰਿਆਣਾ ਚੰਡੀਗੜ੍ਹ ਬਾਰ ਕੌਂਸਲ ਹੁੰਦੀ ਹੈ, ਉਹਦੇ ਤਿੰਨੇ ਜਿਹੜੇ ਮੈਂਬਰ ਸਾਹਿਬਾਨ ਹੈ, ਹਰੀਸ਼ ਰਾਏ ਟਾਂਡਾ, ਅਹ ਬਿਰਕ ਆਪਣੇ ਗਰੇਵਾਲ ਸਾਹਿਬ ਔਰ ਸੈਣੀ ਸਾਹਿਬ ਜਿਹੜੇ ਹੈਗੇ ਆ, ਤਿੰਨੇ ਮੈਂਬਰ ਅੱਜ ਆ ਕੇ ਉਹਨਾਂ ਨੇ ਇਹ ਸਾਰੇ ਅਹ, ਜਿਹੜਾ ਕੰਮ ਹੈ, ਉਹਨੂੰ ਅੱਗੇ ਹੋ ਕੇ ਬਾਗਡੋਰ ਸੰਭਾਲੀ।
प्रॉपर्टी बेचने और खरीदने के लिए संपर्क करें फेयर डील प्रॉपर्टीज।